ਮੁਅੱਤਲ ਕੀਤੇ ਗਏ DIG Harcharan Singh Bhullar ਦੇ ਖਿਲਾਫ ਰਿਸ਼ਵਤਖੋਰੀ, ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਸੀਬੀਆਈ ਦੀ ਜਾਂਚ ਵਿੱਚ ਹੁਣ ਨਵੇਂ ਅਤੇ ਹੈਰਾਨ ਕਰ ਦੇਣ ਵਾਲੇ ਤੱਥ ਸਾਹਮਣੇ ਆ ਗਏ ਨੇ। ਦੱਸ ਦਈਏ ਕਿ ਸੀਬੀਆਈ ਨੂੰ ਭੁੱਲਰ ਦੇ ਦੋ ਮੋਬਾਈਲ ਫੋਨ ਤੋਂ ਅਜਿਹੀਆਂ ਚੈਟਸ ਮਿਲੀਆਂ ਨੇ, ਜਿਹਦੇ ਵਿੱਚ ਨਿਆਂਇਕ ਅਧਿਕਾਰੀਆਂ ਨਾਲ ਜੁੜੇ ਕਈ ਅਹਿਮ ਸੰਦੇਸ਼ ਸ਼ਾਮਲ ਨੇ। ਇਹਨਾਂ ਚੈਟਸ ਵਿੱਚ ਭੁੱਲਰ ਤੇ ਕ੍ਰਿਸ਼ਨੂ ਵਿਚਾਲੇ ਅਦਾਲਤਾਂ ਦੇ ਹੁਕਮਾਂ ਨੂੰ ਪ੍ਰਭਾਵਿਤ ਕਰਨ, ਮਾਮਲਿਆਂ ਦੀ ਸੁਣਵਾਈ ਦੇ ਨਤੀਜੇ ਨੂੰ ਮੋੜਨ, ਕੁਝ ਅਧਿਕਾਰੀਆਂ ਦੇ ਪੱਖ ਵਿੱਚ ਫੈਸਲੇ ਕਰਵਾਉਣ ਵਰਗੀਆਂ ਗੱਲਾਂ ਦੀ ਚਰਚਾ ਪਾਈ ਗਈ ਹੈ। ਸੀਬੀਆਈ ਇਸ ਮਾਮਲੇ ਦੇ ਵਿੱਚ ਦੋ ਨਿਆਂਇਕ ਅਧਿਕਾਰੀਆਂ ਤੇ ਪੰਜਾਬ ਪੁਲਿਸ ਦੇ ਇੱਕ ਮੌਜੂਦਾ DIG ਰੈਂਕ ਦੇ ਅਧਿਕਾਰੀ ਨੂੰ ਪੁੱਛਗਿੱਛ ਲਈ ਬੁਲਾ ਸਕਦੀ ਹੈ। ਪਹਿਲਾਂ ਉਹ ਅਧਿਕਾਰੀ ਰੋਪੜ ਦਾ ਐਸਐਸਪੀ ਰਿਹਾ। ਜਿਹੜੇ ਨਿਆਂਇਕ ਅਧਿਕਾਰੀ ਹਨ, ਦੋਵੇਂ ਮੋਹਾਲੀ ਤੇ ਰੋਪੜ ਦੇ ਵਿੱਚ ਤਾਇਨਾਤ ਰਹੇ ਨੇ। ਜਾਂਚ ਏਜੰਸੀ ਇਹਨਾਂ ਸਾਰਿਆਂ ਦੀ ਜਿਹੜੀ ਭੂਮਿਕਾ ਅਤੇ ਭੁੱਲਰ ਦੇ ਨਾਲ ਹੀ ਉਹਨਾਂ ਦੇ ਸੰਭਾਵਿਤ ਸਬੰਧਾਂ ਦੀ ਜਾਂਚ ਕਰ ਰਹੀ। ਜੀ ਇਸ ਮਾਮਲੇ ਦੇ ਵਿੱਚ ਫਿਲਹਾਲ ਏਜੰਸੀ ਇਹ ਜਾਣਨ ਦੀ ਕੋਸ਼ਿਸ਼ ਵਿੱਚ ਹੈ, ਨਿਆਂਇਕ ਹੁਕਮਾਂ ਨੂੰ ਪ੍ਰਭਾਵਿਤ ਕਰਨ ਦੇ ਲਈ ਕਿੰਨ੍ਹਾਂ ਸਾਧਨਾਂ ਦਾ ਇਸਤੇਮਾਲ ਕੀਤਾ ਗਿਆ, ਕਿੰਨ੍ਹਾਂ ਕਿੰਨ੍ਹਾਂ ਅਧਿਕਾਰੀਆਂ ਦੀ ਭੂਮਿਕਾ ਰਹੀ ਹੈ। ਜਾਂਚ ਏਜੰਸੀ ਦਾ ਮੰਨਣਾ ਹੈ, ਇਹ ਮਾਮਲਾ ਸਿਰਫ ਰਿਸ਼ਵਤਖੋਰੀ ਤੱਕ ਸੀਮਿਤ ਨਹੀਂ ਹੈ, ਬਲਕਿ ਇਸ ਵਿੱਚ ਨਿਆਂਇਕ ਵਿਵਸਥਾ ਨੂੰ ਪ੍ਰਭਾਵਿਤ ਕਰਨ ਦੀ ਸਾਜ਼ਿਸ਼ ਦਾ ਗੰਭੀਰ ਪਹਿਲੂ ਵੀ ਸ਼ਾਮਲ ਹੈ। ਸੀਬੀਆਈ ਦੀ ਆਉਣ ਵਾਲੀ ਪੁੱਛਗਿੱਛ ਅਤੇ ਨਵੇਂ ਖੁਲਾਸਿਆਂ ਨਾਲ ਇਸ ਵੱਡੇ ਭ੍ਰਿਸ਼ਟਾਚਾਰ ਨੈਟਵਰਕ ਦੀਆਂ ਕਈ ਹੋਰ ਪਰਤਾਂ ਖੁੱਲ੍ਹਣ ਦੀ ਵੀ ਉਮੀਦ ਹੈ। ਸੂਤਰਾਂ ਮੁਤਾਬਕ ਭੁੱਲਰ ਦਾ ਇੱਕ ਕਰੀਬੀ ਰਿਸ਼ਤੇਦਾਰ ਵੀ ਫੈਸਲਿਆਂ ਨੂੰ ਪ੍ਰਭਾਵਿਤ ਕਰਨ ਦੇ ਵਿੱਚ ਭੂਮਿਕਾ ਨਿਭਾਉਂਦਾ ਹੈ। ਸੋ ਦੱਸ ਦਈਏ ਕਿ ਜਾਂਚ ਏਜੰਸੀ ਦੇ ਹੱਥ ਅਜਿਹੇ ਸਬੂਤ ਲੱਗੇ ਨੇ, ਜਿਹੜੇ ਇਹ ਸੰਕੇਤ ਦਿੰਦੇ ਨੇ ਭੁੱਲਰ ਨਾ ਸਿਰਫ ਪੁਲਿਸ ਵਿੱਚ ਆਪਣੇ ਰਸੂਖ ਦਾ ਇਸਤੇਮਾਲ ਕਰ ਰਹੇ ਸਨ, ਬਲਕਿ ਅਦਾਲਤਾਂ ਦੇ ਫੈਸਲਿਆਂ ਨੂੰ ਵੀ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਵਿੱਚ ਲੱਗੇ ਹੋਏ ਸਨ। ਸੀਬੀਆਈ ਦੀ ਜਾਂਚ ਵਿੱਚ ਇਹ ਖੁਲਾਸਾ ਹੋਇਆ ਹੈ, ਭੁੱਲਰ ਤੇ ਉਹਨਾਂ ਦੇ ਨਜ਼ਦੀਕੀ ਦਲਾਲ ਕ੍ਰਿਸ਼ਨੂ ਸ਼ਾਰਦਾ ਦੀ ਗੱਲਬਾਤ ਵਿੱਚ ਕਈ ਨਿਆਂਇਕ ਆਦੇਸ਼ਾਂ ਨਾਲ ਜੁੜੀਆਂ ਚਰਚਾਵਾਂ ਹੋਈਆਂ ਨੇ। ਸੂਤਰਾਂ ਮੁਤਾਬਕ ਕ੍ਰਿਸ਼ਨੂ ਨੇ ਪੁੱਛਗਿੱਛ ਵਿੱਚ ਕਈ ਹੈਰਾਨ ਕਰਨ ਵਾਲੇ ਖੁਲਾਸੇ ਵੀ ਕੀਤੇ ਨੇ। ਜਾਂਚ ਏਜੰਸੀ ਉਹਨੂੰ ਸਰਕਾਰੀ ਗਵਾਹ ਬਣਾਉਣ ਤੇ ਵਿਚਾਰ ਕਰ ਰਹੀ ਹੈ, ਤਾਂ ਜੋ ਪੂਰੇ ਨੈਟਵਰਕ ਦੀਆਂ ਜਿਹੜੀਆਂ ਪਰਤਾਂ ਖੋਲ੍ਹੀਆਂ ਜਾ ਸਕਣ। ਉਸਦੇ ਮੋਬਾਈਲ ਡਾਟਾ, ਉਸਦੇ ਕਾਲ ਡਿਟੇਲ ਤੋਂ ਕਈ ਸੀਨੀਅਰ ਅਧਿਕਾਰੀਆਂ, ਹੋਰ ਪ੍ਰਭਾਵਸ਼ਾਲੀ ਲੋਕਾਂ ਨਾਲ ਉਸਦੀ ਗੱਲਬਾਤ ਦੇ ਵੀ ਸਬੂਤ ਮਿਲੇ ਨੇ। ਭੁੱਲਰ ਖਿਲਾਫ ਚੱਲ ਰਹੀ ਜਾਂਚ ਨੇ ਪੰਜਾਬ ਪੁਲਿਸ ਤੇ ਨਿਆਂਇਕ ਤੰਤਰ ਦੋਵਾਂ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਸੀਬੀਆਈ ਅਧਿਕਾਰੀਆਂ ਦਾ ਕਹਿਣਾ ਹੈ, ਮੋਬਾਈਲ ਚੈਟਸ, ਬੈਂਕ ਲੈਣ ਦੇਣ, ਕਾਲ ਰਿਕਾਰਡ ਦੀ ਜਾਂਚ ਤੋਂ ਬਾਅਦ ਹੀ ਪੂਰੇ ਮਾਮਲੇ ਦੀ ਸੱਚਾਈ ਹੈ ਜਿਹੜੀ ਸਾਹਮਣੇ ਆ ਸਕੇਗੀ। ਸੋ ਇਸ ਮਾਮਲੇ ਦੇ ਵਿੱਚ ਹੁਣ ਸੀਬੀਆਈ ਪੂਰੀ ਤਰ੍ਹਾਂ ਮੁਸਤੈਦ ਹੈ। ਹਰ ਇੱਕ ਪਹਿਲੂ ਦੀ ਚੰਗੀ ਤਰੀਕੇ ਨਾਲ ਜਾਂਚ ਪੜਤਾਲ ਹੈ ਜਿਹੜੀ ਕੀਤੀ ਜਾ ਰਹੀ ਹੈ। Bureau report, Ludhiana live.